ਇਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਗਿਫਟੂ ਭਾਜੀ, ਪਾਠਕ ਸਾਹਿਬ।
ਉਧਰ ਕਹਿੰਦੇ Sohalwebtv ਵਾਲਿਆਂ ਦਾ ਵੀ ਧੰਨਵਾਦ ਹੈ, ਪ੍ਰਵੀਨ ਸੋਹਲ। ਵੱਡੇ ਸਹਿਯੋਗ।
ਕਮੇਟੀ ਦੇ ਪ੍ਰਧਾਨ ਜੋਤੀ ਤਲੋਚਾ ਜੀ ਮਾਨ ਸਨਮਾਨ ਕਰਦੇ ਹੋਏ ਸਾਡੇ ਵੱਡੇ ਵੀਰ ਅਮਨ ਅਰੋੜਾ ਜੀ ਦਾ, ਸ਼ਿਵ ਸੈਨਾ ਪ੍ਰਧਾਨ ਪੰਜਾਬ ਦੇ। ਉੱਧਰ ਹੀ ਕਹਿੰਦੇ ਵੱਡੇ ਵੀਰ ਹੈਪੀ Talwara ਵਾਲਿਆਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਇਹ ਮੌਕਾ ਸਾਨੂੰ ਦਿੱਤਾ, ਉਹਨਾਂ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ। ਹੈਪੀ Talwara ਜੀ। ਥੋੜਾ ਜਿਹਾ ਰਸਤਾ ਛੱਡ ਕੇ ਅਰੋੜਾ ਜੀ ਦਾ ਧੰਨਵਾਦ ਹੈ। ਅਮਿਤ ਅਰੋੜਾ ਜੀ।
ਭਰਾਵਾਂ ਵੱਲੋਂ ਕਮੇਟੀ ਨੂੰ ਕੀਤੇ ਜਾਂਦੇ ਨੇ।
ਤੇ ਆਪਣੇ ਬਰਤਨ ਆਪ ਸਾਫ਼ ਕਰ ਦਈਏ ਜੀ। ਲੰਗਰ ਛਕ ਕੇ ਜਾਓ ਵੀਰ ਜੀ, ਸੰਗਤ ਨੂੰ ਬੇਨਤੀ ਹੈ, ਲੰਗਰ ਛਕ ਕੇ। ਉੱਪਰ ਬਾਥਰੂਮ ਦੀ ਸੁਵਿਧਾ ਉਪਲਬਧ ਹੈ, ਤੁਸੀਂ ਇੱਧਰ ਜਾ ਸਕਦੇ ਹੋ। ਦੌਲਤਪੁਰ। ਤੇ ਉੱਧਰ ਬੱਤੀ ਵਾਲੇ ਵੀ ਇੱਥੇ ਪੁੱਜੇ ਨੇ, ਇਹਨਾਂ ਦਾ ਵੀ ਇੱਥੇ ਆਉਣ ਤੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ।
सेवा करते हुए काली माता मंदिर के प्रधान।
ਵਾਲਿਓ, ਲੰਗਰ ਛਕ ਕੇ ਜਾਓ ਜੀ। 5605 ਵਾਲੇ। ਵੀਰ ਜੀ, ਜੱਥੇ ਵਾਲਿਆਂ ਨੂੰ ਬੇਨਤੀ ਹੈ, ਲੰਗਰ ਛਕ ਕੇ ਚਾਹ ਦਾ ਪਿਆਲਾ ਪੀ ਕੇ ਜਾਓ ਜੀ। Sohalwebtv ਵਾਲਿਆਂ ਦਾ ਲੋਕ ਪ੍ਰਧਾਨ ਵਿਕਰਾਂਤ ਜੋਤੀ ਜੀ।
ਸਾਧ ਸੰਗਤ ਨੂੰ ਬੇਨਤੀ ਹੈ ਕਿ ਥਾਲੀ ਦੇ ਵਿੱਚ ਜੂਠ ਨਾ ਛੱਡੋ ਜੀ, ਮਹਾਰਾਣੀ ਦਾ ਪ੍ਰਸ਼ਾਦ ਹੈ।
ਆਜੋ ਭਾਜੀ, ਬ੍ਰੇਕ ਲਾ ਕੇ। ਆਜੋ ਭਾਜੀ, ਆਜੋ, ਚਾਹ ਪੀ ਕੇ ਲੰਗਰ ਛਕ ਕੇ।
ਪ੍ਰਸ਼ਾਦਾ ਛਕ ਕੇ ਜਾਣਾ ਭਾਜੀ, ਸਾਰੀ ਸੰਗਤ ਸਾਹ ਨੇ।
ਆਜੋ ਭਾਜੀ, ਆਜੋ ਵੀਰ ਜੀ। ਭੈਣਾਂ ਭਰਾਵਾਂ ਨੂੰ ਬੇਨਤੀ ਆ, ਆਪਣੇ ਆਪਣੇ ਬਰਤਨ ਧੋ ਕੇ ਜਾਣ। ਆਜੋ ਵੀਰ ਜੀ, ਆਜੋ ਭਾਜੀ, ਲੰਗਰ ਛਕ ਕੇ, ਬ੍ਰੇਕ ਲਾ ਕੇ। ਆਜੋ ਭਾਜੀ।